ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣਾ ਅੱਜ ਦਾ ਵਿਸ਼ਾ ਹੈ ਕਿ ਸਿੱਖ ਕੌਮ ਇੰਨੀ ਕੁ ਜ਼ਿਆਦਾ ਨਿਘਾਰ ਵੱਲ ਜਾ ਰਹੀ ਹੈ ਵੀ ਆਪਣਿਆਂ ਨੂੰ ਛੱਡ ਕੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਭਾਵੇਂ ਉਹ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਹੋਣ, ਭਾਈ ਪਰਮਜੀਤ ਸਿੰਘ ਜੀ ਭਿਉਰਾ ਅਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਅਤੇ ਭਾਈ ਜਗਤਾਰ ਸਿੰਘ ਜੀ ਤਾਰਾ ਅਤੇ ਹੋਰ ਅਨੇਕਾਂ ਸਿੰਘ ਕੁਰਬਾਨੀਆਂ ਕਰਕੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦੀ ਗੱਲ ਕਰਨ ਦੀ ਬਜਾਏ ਕੋਈ ਅੱਜ ਕੋਈ ਆ ਜੇ, ਦਿਮਾਗ ਫੇਲ ਵਾਲਾ ਆ ਜੇ, ਕੌਮ ਦੇ ਵਿੱਚ ਕੋਈ ਆ ਜੇ ਇੱਕ, ਬੀਤੇ ਦਿਨਾਂ ਦੇ ਵਿੱਚ ਉਹਨੂੰ ਸਿਰ ਤੇ ਚੱਕ ਲੈਂਦੇ ਨੇ। ਬੀਤੇ ਦਿਨਾਂ 'ਚ ਤੁਸੀਂ ਦੇਖ ਰਹੇ ਸੀ, ਇੱਕ ਭਈਆ ਕੋਈ ਮਸਤਾਨਾ ਜਿਹਾ ਬਣ ਕੇ, ਉਹਨੂੰ ਪਤਾ ਲੱਗ ਗਿਆ ਵੀ ਸਿੱਖ ਕੌਮ ਦੇ ਟੀਕਾ ਕਿਵੇਂ ਲਾਉਣਾ, ਸਿੱਖ ਕੌਮ ਦੇ ਵਿੱਚ ਪੱਗਾਂ 'ਚ ਸਿਰ ਫਸਾਈ ਬੈਠੇ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਨਾ, ਵੀ ਇਹਨਾਂ ਨੂੰ ਕੁਝ ਨਹੀਂ ਪਤਾ, ਇਹ ਆਪਣੇ ਜਿਹੜੇ ਆਗੂ ਨੇ ਉਹਨਾਂ ਨੂੰ ਨਹੀਂ ਪਛਾਣ ਸਕਦੇ, ਇਹਨਾਂ ਦਾ ਮੈਂ ਆਗੂ ਬਣ ਸਕਦਾ। ਸੁਰੇਸ਼ ਕੁਮਾਰ ਨਾਂ ਦੇ ਬੰਦੇ ਨੇ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਤੇ ਸਜਿਆ ਸੀ ਨਕਲੀ। ਮੀਡੀਆ ਤੇ ਕਦੇ ਕੋਈ ਚੱਕ ਲਏ ਉਹਨੂੰ, ਕਦੇ ਕੋਈ, ਦੋ ਚਾਰ ਥਾਂ ਮਾਂਜੇ ਜੇ ਮਾਰੇ ਉਹਨੇ, ਝਾੜੂ ਝੂੜੂ ਜੇ ਨਾਲ ਬੀਹੀਆਂ ਜੇ ਸਾਫ਼ ਕਰੀਆਂ। ਬਸ ਇੰਨੀ ਗੱਲ ਕਹਿੰਦਾ, ਗੁਰੂ ਦਾ ਨਾਮ ਜਪੋ, ਵਾਹਿਗੁਰੂ ਦਾ ਨਾਮ ਜਪੋ। ਇੰਨੀਆਂ ਗੱਲਾਂ ਕਹਿ ਕੇ ਗੁੰਮਰਾਹ ਕਰਨ ਦੇ ਵਿੱਚ ਉਹ ਇਹਨਾਂ ਨੂੰ ਕਿਤੇ ਨਾ ਕਿਤੇ ਆਪਣਾ ਫੇਮ ਲੈ ਗਿਆ। ਉਹ ਇੰਨਾ ਫੇਮਸ ਹੋ ਗਿਆ ਕਿ ਕਰੋੜਾਂ ਲੋਕ ਉਹਨੂੰ ਦੇਖ ਰਹੇ ਸੀ ਮੀਡੀਆ ਤੇ, ਇਹ ਸਾਡੇ ਲੋਕ ਸ਼ੇਅਰ ਤੇ ਲਾਈਕ ਕਰ ਰਹੇ ਸੀ। ਮੈਂ ਕਹਿਣਾ, ਅਸੀਂ ਨਿੱਤ ਰੋਜ਼ ਸੋ ਤੁਹਾਡੇ ਮੁੱਦੇ ਉਠਾਉਂਦੇ ਆ। ਜੇਕਰ ਕਿਸੇ ਬੱਚੇ ਦੀ ਫੀਸ ਨਹੀਂ ਭਰੀ ਜਾਂਦੀ, ਉਹਨਾਂ ਦਾ ਮੁੱਦਾ ਅਸੀਂ ਆਪਣੇ ਪੇਜ ਤੇ YouTube channel ਰਾਹੀਂ ਚੱਕਦੇ ਹਾਂ। ਤੁਸੀਂ ਲਾਈਕ ਤੇ ਸ਼ੇਅਰ ਤਾਂ ਕੀ ਕਰਨਾ ਸੀ, ਤੁਸੀਂ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਜੇ ਕਿਤੇ ਕੋਈ ਬਿਮਾਰ ਪਿਆ, ਉਹਨਾਂ ਦੇ ਮੁੱਦੇ ਚੱਕਦੇ ਆ।
ਸਰਕਾਰਾਂ ਨੂੰ ਵੀ ਕਹਿ ਰਹੇ ਹਾਂ ਵੀ ਸਿਹਤ ਸਹੂਲਤਾਂ ਦਿਓ ਜਨਤਾ ਨੂੰ, ਸਮੁੱਚੀ ਮਾਨਵਤਾ ਦਾ ਖਿਆਲ ਰੱਖੋ, ਸਿੱਖਿਆ ਸਹੂਲਤਾਂ ਦਿਓ। ਇਹਨਾਂ ਚੀਜ਼ਾਂ ਤੇ ਸਾਰੀਆਂ ਤੇ ਬੋਲਦੇ ਆ ਲਗਭਗ। ਪਰ ਤੁਸੀਂ ਤੁਹਾਡਾ ਉਹਨੇ ਕੀ ਸਵਾਰਤਾ ਸੀ ਵੀ ਇੰਨਾ ਚੱਕੀ ਫਿਰੇ? ਉਹ ਕੱਲ੍ਹ ਕਿਸੇ ਪੱਤਰਕਾਰ ਤੋਂ ਉਹਨੇ 10,000 ਰੁਪਈਆ ਮੰਗ ਲਿਆ ਪੌਡਕਾਸਟ ਕਰਨ ਦਾ। ਗੱਲ ਤਾਂ ਕਿਤੇ ਨਾ ਕਿਤੇ ਉਹਦੀ ਵੀ, ਮੈਂ ਕਹਿਣਾ, ਜਦੋਂ ਉਹਦਾ ਪੌਡਕਾਸਟ ਕਰਦੇ ਨੇ, ਉਹਦੀਆਂ ਨਿਊਜ਼ ਦੇ ਵਿੱਚ ਲੈ ਕੇ ਜਾਂਦੇ ਨੇ ਉਹਨੂੰ, ਤਾਂ ਉਹਦੀ ਇੰਟਰਵਿਊ ਕਰਦੇ ਨੇ, ਉਹ ਤੋਂ ਪੈਸੇ ਤਾਂ ਪੱਤਰਕਾਰਾਂ ਨੂੰ ਬਣਦੇ ਹੀ ਬਣਦੇ ਨੇ। ਸੋ ਭਾਈ ਗੱਲ ਇਹ ਹੈ, ਉਹਨੇ ਇੱਕ ਗੱਲ ਜ਼ਰੂਰ ਦੱਸਤੀ ਵੀ ਸਿੱਖ ਕੌਮ ਨੂੰ ਲੁੱਟਣ ਵਾਸਤੇ ਇਹਨਾਂ ਦੇ ਬਾਣੇ 'ਚ ਵੜ ਜਾਓ, ਇਹਨਾਂ ਨੂੰ ਜਿੰਨਾ ਮਰਜ਼ੀ ਲੁੱਟੀ ਜਾਓ। ਦੇਖੋ, ਇੱਕ ਪਾਗਲ ਬੰਦਾ ਸਮਝ ਰਹੇ ਸੀ ਜਿਹਨੂੰ, ਮਸਤਾਨਾ ਬੰਦਾ ਸਮਝ ਰਹੇ ਸੀ, ਤੁਹਾਨੂੰ ਗੁੰਮਰਾਹ ਕਿੰਨਾ ਕਰ ਗਿਆ। ਜਿਹੜੇ ਤੁਹਾਡੇ ਹੀਰੋ ਨੇ ਉਹਨਾਂ ਦੀ ਤੁਹਾਨੂੰ ਪਛਾਣ ਨਹੀਂ। ਗੁਰਬਾਣੀ ਤੁਹਾਨੂੰ ਕਹਿੰਦੀ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਹਿਲਾਂ ਆਪਣੇ ਆਪ ਨੂੰ ਤਾਂ ਪਛਾਣ ਲਓ। ਓਏ ਪੱਗਾਂ 'ਚ ਸਿਰ ਫਸਾਈ ਬੈਠੇ ਹੋ, ਓਏ ਨਲਾਇਕ ਲੋਕੋ। ਅਸੀਂ ਤੁਹਾਡੀਆਂ ਜਿਹੜੀਆਂ ਖਾਸ ਮੰਗਾਂ ਨੇ, ਤੁਹਾਡੀਆਂ ਗੱਲਾਂ ਨੇ, ਉਹਨਾਂ ਨੂੰ ਚੁੱਕਦੇ ਆਂ। ਪਾਣੀਆਂ ਦੇ ਮੁੱਦੇ ਨੂੰ ਲੱਖਾ ਸਿਧਾਣਾ ਰੋਜ਼ ਚੁੱਕਦਾ, ਏਜੰਟਾਂ ਨੂੰ ਗੇੜੇ ਪਾਈ ਫਿਰਦਾ ਭਾਨਾ ਸਿੱਧੂ, ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ, ਉਹਨਾਂ ਨੇ ਬੜਾ ਕੁਝ ਕਰਿਆ ਤੁਹਾਡੇ ਲਈ। ਪਰ ਤੁਸੀਂ ਲੋਕ ਅਜਿਹੇ ਹੋ, ਤੁਸੀਂ ਕਿਸੇ ਦਾ ਸਾਥ ਨਹੀਂ ਦਿੰਦੇ, ਆਪਣਿਆਂ ਦਾ ਸਾਥ ਦੇਣ ਦੀ ਬਜਾਏ ਭਈਆਂ ਤੋਂ ਗੁੰਮਰਾਹ ਹੋ ਰਹੇ ਹੋ। ਉਹ ਲੋਕੋ, ਤੁਸੀਂ ਕੁਝ ਅਕਲ ਨੂੰ ਹੱਥ ਮਾਰੋ, ਆਪਣੇ ਆਪ ਨੂੰ ਪਛਾਣ ਲਓ। ਹੁਣ ਉਹ ਭਈਆ ਦੇਖ ਲਿਓ, ਪੁੱਛਾ ਵੀ ਦੇਣ ਲੱਗੂ, ਬਾਣੇ 'ਚ ਵੜ ਕੇ ਪੁੱਛਾ ਵੀ ਦੇਣ ਲੱਗੂ। ਇਹਦਾ ਅਕਾਲ ਤਖਤ ਦੇ ਜਥੇਦਾਰ ਨੂੰ ਨੋਟਿਸ ਲੈਣਾ ਚਾਹੀਦਾ, ਜਿਹੜੇ ਭਈਏ ਅੰਮ੍ਰਿਤ ਛਕਦੇ ਨੇ। ਅਸਲ ਤਾਂ ਇਹਨਾਂ ਨੂੰ ਡੱਕਰੋ, ਸਾਡੇ ਕੋਲੇ ਸਾਡੀ ਕੌਮ ਹੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।